ਹਾਂਜੀ, ਕਿਵੇਂ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਗੱਲ ਕਰਦੇ ਹਾਂ ਆਪਾਂ ਅਕਲ ਅਤੇ ਚਤੁਰਾਈ ਦੀ। ਅਕਲ ਆ ਜਿਹੜੀ ਸਾਨੂੰ ਇਹ ਸਿਖਾਈ ਜਾਂਦੀ ਆ ਸਾਡੇ ਮਾਂ-ਬਾਪ ਦੁਆਰਾ, ਸਾਡੇ ਅਧਿਆਪਕਾਂ ਦੁਆਰਾ, ਸਕੂਲ, ਕਾਲਜ, ਯੂਨੀਵਰਸਿਟੀ ਦੇ ਵਿੱਚ। ਪਰ ਜਿਹੜੀ ਚਤੁਰਾਈ ਆ, ਇਹ ਕਿਸੇ ਕਾਲਜ ਯੂਨੀਵਰਸਿਟੀ ਦੀ ਮੁਹਤਾਜ ਨਹੀਂ। ਚਤਰ ਤੇ ਚਲਾਕ ਇੱਕ ਅੰਗੂਠਾ ਛਾਪ ਤੇ ਅਨਪੜ੍ਹ ਬੰਦਾ ਵੀ ਹੋ ਸਕਦਾ, ਤੇ ਹੈਗੇ ਵੀ ਨੇ ਸਾਡੇ ਸਮਾਜ ਦੇ ਵਿੱਚ। ਆਪਾਂ ਦੇਖਦੇ ਹਾਂ ਪਿੰਡਾਂ ਵਿੱਚ ਬੰਦੇ ਵਿੱਚ ਬਹੁਤ ਚਤਰ ਚਲਾਕ ਨੇ, ਪਰ ਹੈ ਅੰਗੂਠਾ ਛਾਪ। ਇੰਨੇ ਕੁ ਚਤਰ ਚਲਾਕ ਨੇ, ਉਹ ਪੂਰੇ ਪਿੰਡ ਨੂੰ ਮੂਹਰੇ ਲਾ ਸਕਦੇ ਨੇ। ਚਤਰ ਤੇ ਚਲਾਕੀ ਕੋਈ ਮਾੜੀ ਚੀਜ਼ ਨਹੀਂ, ਚੰਗੀ ਚੀਜ਼ ਆ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਆ ਉਹ ਚਤਰ ਤੇ ਚਲਾਕ ਦਾ ਹੀ ਆ। ਮਾੜੇ ਬੰਦੇ ਦਾ ਸਮਾਂ ਵੀ ਨਹੀਂ ਹੈ, ਭੋਲੇ ਭਾਲੇ ਦਾ ਨਹੀਂ ਹੈਗਾ। ਪਰ ਜਿਹੜੀ ਚਤਰ ਤੇ ਚਲਾਕੀ ਆ, ਉਹ ਉੱਥੇ ਚੰਗੀ ਲੱਗਦੀ ਆ ਜਿੱਥੇ ਕਿਸੇ ਦਾ ਨੁਕਸਾਨ ਨਾ ਹੁੰਦਾ ਹੋਵੇ, ਕਿਸੇ ਦਾ ਲੜਾਈ ਝਗੜਾ ਨਾ ਕਰਵਾਉਂਦੀ ਹੋਵੇ ਥੋੜ੍ਹੀ ਚਤਰ ਚਲਾਕੀ, ਉਹ ਉੱਥੇ ਸਹੀ ਆ। ਇੱਦਾਂ ਹੀ ਇੱਕ ਇਹ ਜਿਹੜੀ ਕਹਾਣੀ ਆ ਛੋਟੀ ਜਿਹੀ, ਸੁਣ ਕੇ ਜਾਇਓ ਜ਼ਰੂਰ, ਇਹਦੇ ਵਿੱਚ ਛੋਟਾ ਜਿਹਾ ਮੈਸੇਜ ਵੀ ਆ। ਜਿਹੜੀ ਇਹ ਇੱਕ ਦੋਧੀ ਸੀ, ਉਹ ਪਿੰਡੋਂ ਗਿਆ ਸੀ ਆਪਣਾ ਚੰਡੀਗੜ੍ਹ ਰਹਿਣ ਲੱਗ ਗਿਆ। ਮਕਾਨ ਬਣਾਇਆ, ਉੱਪਰ ਉਹਨੇ ਦੋ ਚਾਰ ਕਮਰੇ ਉੱਪਰ ਵੀ ਬਣਾ ਲਏ ਤਾਂ ਕਿ ਕਿਰਾਏ 'ਤੇ ਦੇਣ ਵਾਸਤੇ। ਦੋਧੀ ਸੀ ਜਿਹੜਾ, ਉਹ ਚਤਰ ਤੇ ਚਲਾਕ ਸੀ। ਉਹ ਜਿਹੜੇ ਆਪਣੇ ਕਮਰੇ ਸੀ ਕਿਰਾਏ 'ਤੇ ਦਿੰਦਾ ਸੀ, ਉਹ ਨਾਲ ਲੱਗਦੀ ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਨੂੰ ਦਿੰਦਾ ਸੀ। ਉਹਨੂੰ ਪਤਾ ਸੀ ਕਿ ਜਿਹੜੇ ਵਿਦਿਆਰਥੀ ਨੇ ਇਹ 2-3 ਸਾਲਾਂ ਦਾ ਕੋਰਸ ਕਰਨ ਆਉਂਦੇ ਨੇ, ਕੋਰਸ ਕਰਨਗੇ ਆਪਣਾ ਚਲੇ ਜਾਣਗੇ। ਉਹਦਾ ਇੱਕ ਪੈਮਾਨਾ ਬੰਨ੍ਹਿਆ ਹੋਇਆ ਸੀ, ਨੱਪਿਆ ਹੋਇਆ ਸੀ ਕਿ ਜਿਹੜੇ ਕਮਰੇ ਨੇ ਉਹ ਇਸ ਆਧਾਰ 'ਤੇ ਦਿੰਦਾ ਸੀ, ਜੇ ਪੰਜਾਬ ਦਾ ਵਿਦਿਆਰਥੀ ਆ ਤਾਂ ਉਹਦੇ ਨਾਲ ਹਰਿਆਣੇ ਦਾ, ਹਿਮਾਚਲ ਦਾ, ਜੰਮੂ ਦਾ ਕਰ ਦਿੰਦਾ ਸੀ। ਜੇ ਕਮਰੇ ਫਿਰ ਵੀ ਬਚ ਜਾਂਦੇ, ਫਿਰ ਕੀ ਉਹ ਕਰਦਾ ਸੀ, ਮਾਝਾ, ਮਾਲਵਾ, ਦੁਆਬਾ ਦੇ ਆਧਾਰ 'ਤੇ ਵੰਡ ਦਿੰਦਾ ਸੀ। ਉਹਨੂੰ ਪਤਾ ਸੀ ਜੇ ਇਹ ਇੱਕ ਸਟੇਟ ਦੇ ਜਾਂ ਇੱਕ ਏਰੀਏ ਦੇ ਇਕੱਠੇ ਕਰਤੇ ਤਾਂ ਇਹਨਾਂ ਦਾ ਆਪਸ 'ਚ ਏਕਾ ਹੋਊ ਅਤੇ ਬਗਾਵਤ ਕਰਨਗੇ। ਇੱਦਾਂ ਹੀ ਉਹ ਆਪਣੇ ਮਨਸੂਬੇ 'ਤੇ ਕਾਇਮ ਰਹਿੰਦਾ ਸੀ। ਹੁੰਦਾ ਵੀ ਇੱਦਾਂ ਹੀ ਸੀ, ਵਿਦਿਆਰਥੀ ਕੀ ਸੀ, ਅਲੱਗ-ਅਲੱਗ ਸਟੇਟਾਂ ਦੀ ਲੜਾਈ ਝਗੜਾ ਉਹਨਾਂ ਦਾ ਹੁੰਦਾ ਰਹਿੰਦਾ ਸੀ। ਅਤੇ ਉਹ ਕੀ ਕਰਦਾ ਸੀ, ਪਰ ਜੱਜ ਵੀ ਬਣਦਾ ਸੀ, ਆਪ ਹੀ ਉਹ ਜੱਜ ਬਣਦਾ ਸੀ, ਜੱਜਮੈਂਟ ਕਰਦਾ ਸੀ, ਉਹਨਾਂ ਦਾ ਲੜਾਈ ਝਗੜਾ ਜਿਹੜਾ ਨਿਪਟਾਉਂਦਾ ਸੀ। ਆਪਣੇ ਮਨਸੂਬੇ 'ਤੇ ਉਹ ਪੂਰਾ ਕਾਇਮ ਰਿਹਾ, ਸਮਾਂ ਚੱਲਦਾ ਰਿਹਾ। ਅੱਛਾ, ਇਸ ਜਿਹੜੀ ਉਹਦੀ ਨੀਤੀ ਸੀ ਇਹ ਫੁੱਟ ਪਾਓ ਫੁੱਟ ਪਾਉਣ ਵਾਲੀ, ਉਹ ਵਿਦਿਆਰਥੀ ਵੀ ਇਹਨੂੰ ਸਮਝਦੇ ਸੀ। ਉਹਦਾ ਨਾਮ ਫਿਰ ਉਹਨਾਂ ਨੇ ਲੂੰਬੜ ਰੱਖਿਆ ਹੋਇਆ ਸੀ। ਉਹਨੂੰ ਪਿਆਰ ਦੇ ਵਿੱਚ ਕਹਿ ਲਓ ਜਾਂ ਮਤਲਬ ਉਹਨੂੰ ਕਹਿੰਦੇ ਲੂੰਬੜ ਸਾਹਿਬ, ਲੂੰਬੜ ਸਾਹਿਬ ਵੀ ਕਹਿਣ ਲੱਗ ਗਏ ਸੀ। ਉਹਦਾ ਨਾਂ ਰੱਖ ਪਕਾ ਤਾ ਉਹਨਾਂ ਨੇ ਲੂੰਬੜ ਸਾਹਿਬ, ਲੂੰਬੜ ਸਾਹਿਬ ਆ ਗਏ, ਲੂੰਬੜ ਸਾਹਿਬ ਇੱਦਾਂ, ਲੂੰਬੜ ਸਾਹਿਬ ਉੱਦਾਂ। ਹੁਣ ਕੀ ਹੈ ਇਹ, ਇੱਦਾਂ ਹੀ ਹੁਣ ਸਾਡੇ ਸਮਾਜ ਨੂੰ ਹੁਣ ਵੰਡਿਆ ਜਾ ਰਿਹਾ। ਕਿਵੇਂ ਵੰਡਿਆ ਜਾ ਰਿਹਾ? ਪਹਿਲਾਂ ਸਾਡੇ ਲੋਕਾਂ ਨੂੰ ਕਿਵੇਂ ਵੰਡਿਆ ਗਿਆ?
ਧਰਮ ਦੇ ਨਾਂ 'ਤੇ, ਜਾਤੀਆਂ ਦੇ ਨਾਂ 'ਤੇ ਵੰਡਿਆ ਗਿਆ। ਪਹਿਲਾਂ ਤਾਂ ਵੰਡਣਾ ਹੀ ਸੀ, ਕਿਉਂਕਿ ਸਾਡੇ ਲੋਕ ਪਹਿਲਾਂ ਅਨਪੜ੍ਹ ਸੀ, ਬਾਹਲਾ ਪੜ੍ਹੇ ਲਿਖੇ ਨਹੀਂ ਹੈਗੇ ਸੀ। ਇਹਨਾਂ ਚੀਜ਼ਾਂ 'ਚ ਫਸ ਵੀ ਗਏ ਧਰਮ ਦੇ ਨਾਂ 'ਤੇ। ਤੁਹਾਨੂੰ ਪਤਾ ਹੀ ਹੁਣ ਧਰਮ ਦੇ ਨਾਂ 'ਤੇ ਕਿੰਨੀ ਲੜਾਈ ਝਗੜੇ ਹੋ ਰਹੇ ਨੇ, ਜਾਤੀਆਂ ਦੇ ਨਾਂ 'ਤੇ। ਸਾਨੂੰ ਹੁਣ ਜਿਹੜੇ ਸਾਡੇ ਸਮਾਜ ਨੂੰ ਹੁਣ ਵੰਡਿਆ ਜਾ ਰਿਹਾ, ਉਹ ਵੰਡਿਆ ਜਿਹੜੇ ਰਾਜਨੀਤਿਕ ਲੋਕ ਵੰਡ ਰਹੇ ਨੇ ਹੁਣ। ਉਹ ਕਿਵੇਂ ਵੰਡ ਰਹੇ ਨੇ? ਪਾਰਟੀਆਂ ਦੇ ਨਾਂ 'ਤੇ। ਉਹ ਆਮ ਆਮ ਆਦਮੀ ਪਾਰਟੀ ਵਾਲਾ ਜੀ, ਉਹ ਕਾਂਗਰਸ ਦਾ ਜੀ, ਉਹ ਅਕਾਲੀ ਆ ਜੀ। ਹੁਣ ਸਾਡੇ ਲੋਕਾਂ ਨੂੰ ਇੱਦਾਂ ਵੰਡਿਆ ਜਾ ਰਿਹਾ, ਸਾਡੇ ਲੋਕਾਂ ਨੂੰ ਇਕੱਠੇ ਨਹੀਂ ਹੋਣ ਦੇ ਰਹੇ ਸਾਡੇ ਸਮਾਜ 'ਚ। ਉਹਨਾਂ ਨੂੰ ਪਤਾ ਜੇ ਇਹ ਇਕੱਠੇ ਹੋ ਗਏ, ਬਗਾਵਤ ਕਰਨਗੇ, ਰੁਜ਼ਗਾਰ ਮੰਗਣਗੇ, ਕਾਲਜ ਯੂਨੀਵਰਸਿਟੀਆਂ ਮੰਗਣਗੇ, ਉੱਚ ਵਿੱਦਿਆ ਮੰਗਣਗੇ, ਚੰਗੀ ਸਿੱਖਿਆ, ਆਪਣਾ ਇਹ ਕੀ ਕਹਿੰਦੇ ਉਹਨੂੰ, ਸਿਹਤ ਲਈ ਆਪਣਾ ਰੌਲਾ ਪਾਉਣਗੇ। ਹੁਣ ਤਾਂ ਤੁਹਾਨੂੰ ਪਤਾ ਹੀ ਹੈ ਸਿਹਤ 'ਤੇ ਕਿੰਨਾ ਰੌਲਾ ਪੈਂਦਾ ਰਹਿੰਦਾ ਆ। ਸਾਡੀ ਨਵੀਂ ਸਰਕਾਰ ਵੀ ਸਿਹਤ ਦੇ ਐਜੂਕੇਸ਼ਨ ਦੇ ਬਾਰੇ ਬੜੀ ਚਰਚਾ ਚੱਲੀ ਸੀ ਇਹਨਾਂ ਦੀ, ਤੁਹਾਨੂੰ ਪਤਾ ਹੀ ਕਿੰਨਾ ਕੁ ਚੱਲ ਰਿਹਾ ਆ। ਰਾਜਨੀਤਿਕ ਲੋਕਾਂ ਨੇ ਸਾਨੂੰ ਵੰਡਤਾ ਪਾਰਟੀਆਂ ਦੇ ਵਿੱਚ। ਪਿੰਡਾਂ ਦੇ ਵਿੱਚ ਵੀ ਹੁਣ ਲੜਾਈਆਂ ਝਗੜੇ ਹੁਣ ਪਹਿਲਾਂ ਨਹੀਂ ਹੁੰਦੇ ਸੀ। ਪਹਿਲਾਂ ਸ਼ਾਂਤੀ ਸਮਝੌਤੇ ਹੁੰਦੇ ਸੀ, ਸਰਪੰਚ ਸਾਡੇ ਪਿੰਡ ਬਣਦੇ ਰਹੇ ਨੇ ਸ਼ਾਂਤੀ ਸਮਝੌਤੇ ਨਾਲ ਸਾਡੇ ਸਰਪੰਚ ਕਈ ਵਾਰ ਬਣੇ ਨੇ, ਪਰ ਹੁਣ ਨਹੀਂ। ਹੁਣ ਸਾਡੇ ਲੜਾਈ ਝਗੜਾ ਹੁੰਦਾ, ਵੋਟਾਂ ਹੁਣ ਜੰਗੀ ਪੱਧਰ 'ਤੇ ਹੁੰਦੀਆਂ ਨੇ, ਲੜਾਈ ਝਗੜੇ ਵੀ ਹੋਣ ਲੱਗ ਗਏ। ਕਿਉਂ ਹੋ ਰਹੇ ਨੇ? ਸਭ ਰਾਜਨੀਤਿਕ ਲੋਕ ਕਰ ਰਹੇ ਨੇ, ਫੁੱਟ ਪਾਓ ਤੇ ਰਾਜ ਦੀਆਂ ਗੱਲਾਂ ਕਰਦੇ। ਉਹਨਾਂ ਨੂੰ ਪਤਾ ਵੀ ਜੇ ਇਹ ਇਕੱਠੇ ਹੋ ਗਏ, ਸਾਡੇ 'ਤੇ ਬਗਾਵਤ ਕਰਨਗੇ। ਸਾਡੇ ਲੋਕ ਪੜ੍ਹੇ ਲਿਖੇ ਨੇ, ਪਰ ਹੁਣ ਜ਼ਿਆਦਾ ਹੋਣ ਲੱਗ ਗਏ। ਜਿੰਨੇ ਪੜ੍ਹੇ ਲਿਖੇ ਨੇ, ਓਨਾ ਵੱਧ ਕਰ ਰਹੇ ਨੇ, ਪਾਰਟੀਆਂ ਦੇ ਨਾਂ 'ਤੇ ਲੜ ਰਹੇ ਨੇ, ਉਹ ਕਾਂਗਰਸ ਦੀ, ਉਹ ਅਕਾਲੀਆਂ ਦਾ। ਜੇ ਇੱਦਾਂ ਹੀ ਚੱਲਦਾ ਰਿਹਾ, ਮੈਨੂੰ ਲੱਗਦਾ ਇੱਕ ਦਿਨ ਇੱਕ ਪਿੰਡ ਵਿੱਚ 10-10 ਸਰਪੰਚ ਖੜ੍ਹੇ ਹੋਇਆ ਕਰਨਗੇ। ਇਹ ਫੁੱਟ ਪਾਓ ਤੇ ਰਾਜਨੀਤੀ ਦੀ ਜਿਹੜੀ ਉਹ ਆ ਚੱਲ ਰਿਹਾ, ਜੇ ਇਹਨੂੰ ਆਪਾਂ ਸਮਝੀਏ, ਏਕਾ ਅਧਿਕਾਰ ਬਣਾ ਕੇ ਸਰਬਸੰਮਤੀ ਨਾਲ ਸਰਪੰਚ ਬਣਾਈਏ, ਤਾਂ ਸਾਡੇ ਪਿੰਡ ਦੇ ਜਿਹੜੇ ਕੰਮ ਨੇ, ਸਾਡੇ ਸਮਾਜ ਦੇ ਕੰਮ ਨੇ, ਉਹ ਵੀ ਹੋਣਗੇ। ਵੀਡੀਓ ਕਿਵੇਂ ਲੱਗੀ, ਇਹਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਜ਼ਰੂਰ ਕਰਿਓ। ਧੰਨਵਾਦ।